ਹਾਂਜੀ ਦੋਸਤੋ, ਅੱਜ ਤਰੀਕ ਹੈਗੀ 7 8ਵਾਂ ਮਹੀਨਾ 2025। ਆਪਾਂ ਖੜ੍ਹੇ ਹਾਂ ਇਸ ਟਾਈਮ ਘੱਗਰ ਦਰਿਆ ਦੇ ਉੱਤੇ, ਪਿੰਡ ਹੀਰਕੇ, ਜ਼ਿਲ੍ਹਾ ਮਾਨਸਾ, ਜਿਹਨੂੰ ਜਾਣੀ ਕਿ ਘੱਗਰ ਨਦੀ ਵੀ ਕਿਹਾ ਜਾਂਦਾ ਹੈਗਾ। ਇੱਕ ਦੋ ਦਿਨ ਦੀ ਜਾਣੀ ਕਿ ਅਪਡੇਟ ਬਹੁਤ ਆ ਰਹੀ ਸੀਗੀ ਵੀ ਘੱਗਰ ਡੈਮ ਦੇ ਵਿੱਚੋਂ ਬਹੁਤ ਜ਼ਿਆਦਾ ਪਾਣੀ ਆ ਰਿਹਾ ਹੈਗਾ ਤੇ ਵੀ ਜਿਹਦੇ ਨਾਲ ਜਿੰਨੇ ਵੀ ਨਾਲ ਲੱਗਦੇ ਪਿੰਡ ਨੇ, ਜਿਵੇਂ ਸਰਦੂਲਗੜ੍ਹ ਹੋ ਗਿਆ ਜਾਂ ਕੋਈ ਹੋਰ ਹੋ ਗਿਆ, ਵੀ ਉਹ ਸਾਰੇ ਆਪੋ ਆਪਦੇ ਜਿੰਨੇ ਕਿ ਬੰਨ੍ਹ ਨੇ, ਜਿਵੇਂ ਕਿ ਨਾਲ ਨਾਲੀ ਦੇ ਨਾਲ ਜਿਵੇਂ ਕਿਤੇ ਕੋਈ ਬੰਨ੍ਹ ਬੰਨਾ ਵੱਢਿਆ ਹੁੰਦਾ ਹੈਗਾ, ਉਹ ਆਪੋ ਆਪਦੇ ਬੰਨ੍ਹ ਜਾਣੀ ਕਿ ਮਜ਼ਬੂਤ ਕਰਕੇ ਰੱਖਣ। ਤੇ ਵੀ ਹਜੇ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਆਪਣੇ ਪਾਣੀ ਇੰਨਾ ਨਹੀਂ ਹੈਗਾ ਜ਼ਿਆਦਾ, ਵੀ ਪਾਣੀ ਆ ਬਹੁਤ ਤੇਜ਼ ਨਾਲ ਰਿਹਾ ਹੈਗਾ ਤੇ ਪਾਣੀ ਦੇ ਵਿੱਚ ਵੀ ਕੇਲੀ ਵੀ ਆਈ ਜਾਂਦੀ ਹੈ। ਜਦੋਂ ਕੇਲੀ ਆਉਂਦੀ ਹੈਗੀ, ਉਸ ਹਿਸਾਬ ਨਾਲ ਲੱਗਦਾ ਵੀ ਪਾਣੀ ਬਹੁਤ ਤੇਜ਼ ਆਈ ਜਾਂਦਾ ਹੈਗਾ। ਤੇ ਇਹ ਪਾਣੀ ਜਾਣੀ ਕਿ 2023 ਦੇ ਵਿੱਚ ਆਇਆ ਹੈਗਾ ਤੇ ਉਦੋਂ ਇਹ ਪਾਣੀ ਨੇ ਜਿੰਨੇ ਪਿੰਡ ਲੱਗਦੇ ਨੇ ਉੱਥੇ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ, ਜਾਂ ਜਿੰਨੇ ਇਹਦੇ ਨਾਲ ਪਿੰਡ ਲੱਗਦੇ ਨੇਗੇ, ਜਾਣੀ ਕਿ ਆਪਣੇ ਪਿੰਡ ਤਾਂ ਜੇ ਬਚਤ ਰਹਿ ਗਈ ਸੀ, ਜਿੰਨੇ ਹੋਰ ਪਿੰਡ ਲੱਗਦੇ ਨੇ, ਸਰਦੂਲਗੜ੍ਹ ਹੋ ਗਿਆ, ਜਿੰਨੇ ਇੱਧਰ ਹੋਰ ਹੋ ਗਏ, ਚਾਂਦਪੁਰਾ ਹੋ ਗਿਆ ਜਾਂ ਹੋਰ ਪਿੰਡ ਹੋ ਗਏ ਜਿੰਨੇ, ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀਗਾ। ਤੇ ਹਜੇ ਦਿੱਕਤ ਵਾਲੀ ਕੋਈ ਗੱਲ ਨਹੀਂ ਗੀ ਤੇ ਵੀ ਆਪੋ ਆਪਦੇ ਜਿਹੜੇ ਬੰਨ੍ਹ ਨੇ ਉਹ ਮਜ਼ਬੂਤ ਰੱਖਣ ਦੀ ਜ਼ਰੂਰਤ ਕਰਨ। ਜੋ ਕਿ ਹਿਮਾਚਲ ਦੇ ਵਿੱਚ ਬੱਦਲ ਫਟੇ ਨੇਗੇ ਤੇ ਬਾਰਿਸ਼ ਬਹੁਤ ਜ਼ਿਆਦਾ ਪੈ ਰਹੀ ਹੈਗੀ, ਉਹ ਜਿੰਨਾ ਵੀ ਪਾਣੀ ਹੈਗਾ ਸਾਰਾ ਇਹ ਘੱਗਰ ਦਰਿਆ ਦੇ ਵਿੱਚ ਦੀ ਲੰਘਣਾ ਗਾ। ਤੇ ਆਪੋ ਆਪਦੇ ਜਾਣੀ ਕਿ ਬੰਨ੍ਹ ਆ ਜਿਹੜੇ ਜਿੰਨੇ ਵੀ ਉਹ ਮਜ਼ਬੂਤ ਰੱਖਣ। ਜਿਵੇਂ ਕਈ ਕਿਸਾਨ ਭਰਾਵਾਂ ਦੇ ਮੰਨ ਲਾ ਨਾਲ ਘੱਗਰ ਨਦੀ ਦੇ ਵਿੱਚ ਜਾਣੀ ਕਿ ਪੱਖੇ ਹੁੰਦੇ ਆ ਜਾਂ ਕੋਈ ਇੰਜਣ ਵਗੈਰਾ ਧਰੇ ਹੁੰਦੇ ਆ ਪਾਣੀ ਚੱਕਣ ਵਾਲੇ, ਉਹ ਆਪਦੇ ਜਾਣੀ ਕਿ ਖਿੱਚ ਕੇ ਬਾਹਰ ਰੱਖਣ ਤੇ ਆਪਦਾ ਪ੍ਰਬੰਧ ਰੱਖਣ ਪੂਰਾ। ਧੰਨਵਾਦ ਜੀ।